ਵਾਹਿਗੁਰੂ ਜੀ ਕਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੋ ਸੰਪਰਦਾਵਾਂ ਵੱਲੋਂ ਪੁਰਖਿਆਂ ਵੱਲੋਂ ਜੋ ਸਾਨੂੰ ਦੱਸਿਆ ਗਿਆ ਕਿ ਗੁਰਮਤ ਮਰਿਆ ਦਾ ਅਨੁਸਾਰ ਆਨੰਦ ਕਾਰਜ ਕਰਵਾਉਣੇ ਗੁਰਮਤ ਰਹਿਤ ਮਰਿਆ ਦਾ ਅਨੁਸਾਰ ਆਨੰਦ ਕਾਰਜ ਕਰਵਾਉਣ ਦਾ ਅੱਜ ਸਾਨੂੰ ਮਤਲਬ ਸਾਡੇ ਬਜ਼ੁਰਗਾਂ ਤੋਂ ਸਿੱਖ ਕੇ ਹੀ ਸਾਨੂੰ ਅੱਜ ਸੁਭਾਗ ਸਮਾ ਪ੍ਰਾਪਤ ਹੋਇਆ ਹੈ ਕਿ ਅਸੀਂ ਗੁਰਮਤ ਅਨੁਸਾਰ ਆਨੰਦ ਕਾਰਜ ਕਰਵਾਏ ਤੇ ਅਸੀਂ ਬੇਨਤੀ ਕਰਾਂਗੇ ਜੇ ਉਹ ਵੀ ਆਪਣੇ ਗੁਰਸਿੱਖ ਗੁਰਨਾਣ ਪਾਤਸ਼ਾਹ ਨੂੰ ਹੁਣ ਮੰਨਣ ਵਾਲੇ ਤੇ ਦਸਵੇਂ ਪਾਤਸ਼ਾਹ ਨੂੰ ਮੰਨਣ ਵਾਲੇ ਜੋ ਉਹਨਾਂ ਦੀ ਮਰਿਆਦਾ ਨੂੰ ਮੰਨਣ ਵਾਲੇ ਜਾਂ ਉਹਨਾਂ ਦੇ ਰਾਹ ਤੇ ਚੱਲਣ ਵਾਲੇ ਹਨ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਸੇ ਤਰ੍ਹਾਂ ਹੀ ਗੁਰਮਤ ਮਰਿਆਦਾ ਅਨੁਸਾਰ ਹੀ ਅੰਦ ਕਾਰਜ ਕਰਵਾਏ ਜਾਣ ਤਾਂ ਕਿ ਜੋ ਆਪਣੇ ਆਉਣ ਵਾਲੀ ਵੀਡੀਓ ਨੂੰ ਸ਼ੇਅਰ ਕਰ ਸਕੇ ਅਤੇ ਗੁਰਸਿੱਖੀ ਦੀ ਜੋ ਪ੍ਰਸਾਰਤਾ ਹੈ ਲੜੀ ਹੈ ਜੋ ਬਣੀ ਰਹੀ ਪਰਮ ਸਨਮਾਨ ਜੋ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਨਿਆ ਦੇਵ ਸਿੱਖ ਕੋ ਨਹਿਲੇ ਵੇ ਕਿਛ ਦਾਮ ਸੋਈ ਮੇਰਾ ਸਿਕ ਹੈ ਪਹੁੰਚੇ ਗੁਰ ਕੇ ਧਾਮ ਸੋ ਗੁਰੂ ਸਾਹਿਬ ਜੀ ਨੇ ਬੇਅੰਤ ਬਖਸ਼ਿਸ਼ ਕੀਤੀ ਹੈ ਭਾਈ ਜਰਨੈਲ ਸਿੰਘ ਜੀ ਜੀਵਾ ਸ੍ਰਿੰਦਰਪਾਲ ਕੌਰ ਜੀ ਉਹਨਾਂ ਦੇ ਸੁਪੁੱਤਰੀ ਬੀਬੀ ਹਰ ਸਿਮਰਨ ਕੌਰ ਅਤੇ ਭਾਈ ਕੁਲਵੰਤ ਸਿੰਘ ਜੀ ਜੀਵਾ ਸੁਖਵਿੰਦਰ ਕੌਰ ਜੀ ਉਹਨਾਂ ਦੇ ਸੁਪੁੱਤਰ ਭਾਈ ਗੁਰਮੀਤ ਸਿੰਘ ਜੀ ਇਸ ਸੁਭਾਗੀ ਜੋੜੀ ਦਾ ਆਨੰਦ ਕਾਰਜ ਗੁਰੂ ਸਾਹਿਬ ਜੀ ਦੀ ਚਲਾਈ ਮਰਜ਼ਾਦਾ ਅਨੁਸਾਰ ਅੱਜ ਬੜੇ ਹੀ ਬਖਸ਼ਿਸ਼ ਦੇ ਨਾਲ ਸੰਪੰਨ ਹੋਇਆ ਹੈ ਤੇ ਦੋਨਾਂ ਪਰਿਵਾਰ ਗੁਰਸਿੱਖ ਨੇ ਤੇ ਬਾਣੀ ਤੇ ਬਾਣੇ ਦੇ ਧਾਰਨੀ ਨੇ ਜਿੱਥੇ ਰਹਿਤ ਮਰਜਾਦਾ ਅਨੁਸਾਰ ਅੱਜ ਇਹ ਮਹਾਨ ਸਮਾਗਮ ਆਨੰਦ ਕਾਰਜ ਸੰਪੰਨ ਹੋਇਆ ਉਥੇ ਇੱਕ ਬਹੁਤ ਵੱਡਾ ਸੰਦੇਸ਼ ਹੈ ਸਮਾਜ ਨੂੰ ਜੋ ਕਿ ਬਹੁਤ ਸਾਰੀਆਂ ਅੱਜ ਸਮਾਜਿਕ ਕ੍ਰਿਤੀਆਂ ਨੇ ਵਿਆਹਾਂ ਦੇ ਆਨੰਦ ਕਾਰਜਾਂ ਵਿੱਚ ਬਹੁਤ ਸਾਰੀਆਂ ਕ੍ਰਿਤੀਆਂ ਰੀਤੀ ਰਿਵਾਜ ਫੈਲੇ ਹੋਏ ਹਨ ਐਸੇ ਆਨੰਦ ਕਾਰਜ ਤੋਂ ਸਾਨੂੰ ਸੇਧ ਮਿਲਦੀ ਹੈ ਕਿ ਸਾਦਾ ਵਿਆਹ ਕਰਨਾ ਗੁਰਮਤ ਰਹਿਣੀ ਦੇ ਵਿੱਚ ਰਹਿ ਕਰਕੇ ਬੱਚਿਆਂ ਦਾ ਆਨੰਦ ਕਾਰਜ ਕਰਨਾ ਤੇ ਉਸੇ ਹੀ ਅੱਜ ਜਿੰਨੇ ਵੀ ਜੰਜ ਦੇ ਵਿੱਚ ਜਾਂ ਜਿੰਨੇ ਵੀ ਸੱਜਣ ਮਹਾਪੁਰਸ਼ ਸਾਧੂ ਸੰਤ ਤਖਤ ਸਾਹਿਬਤਵਾਨ ਤੋਂ ਪੰਜ ਪਿਆਰੇ ਸਹਿਬਾਨ ਇਸੇ ਤਰ੍ਹਾਂ ਸਾਧੂ ਸੰਤ ਦਮਦਮਿਤਕ ਸਾਲ ਦੇ ਮਹਾਂਪੁਰਸ਼ਾਂ ਵੱਲੋਂ ਆਏ ਨੇ ਸੋ ਇਸ ਸਮਾਗਮ ਦੇ ਵਿੱਚ ਗੁਰਮਤ ਦੀ ਅਸੀਸ ਹੀ ਮਿਲੀ ਹੈ ਸੋ ਗਰੀਬ ਨਿਵਾਸ ਸੱਚੇ ਪਾਤਸ਼ਾਹ ਚਰਨਾਂ ਵਿੱਚ ਬੇਨਤੀ ਹੈ ਕਿ ਇਸ ਸੁਭਾਗੀ ਜੋੜੀ ਨੂੰ ਸਫਲ ਗ੍ਰਸਤੀ ਜੀਵਨ ਦੀਆਂ ਦਾਤਾਂ ਬਖਸ਼ਿਸ਼ ਕਰਨ ਉਥੇ ਹੀ ਸਾਡੇ ਸਮਾਜ ਵਿੱਚ ਜਿਹੜੀਆਂ ਵਿਆਹ ਆਨੰਦ ਕਾਜ ਦੇ ਨਾਂ ਤੇ ਕ੍ਰਿਤੀਆਂ ਫੈਲੀਆਂ ਨੇ ਜਾਂ ਐਸੇ ਕੋਈ ਸਾਡੀਆਂ ਜਿਹੜੀਆਂ ਰਸਮਾਂ ਰਿਵਾਜ ਨਹੀਂ ਉਹ ਹੋ ਰਹੇ ਹਨ ਉਹਨਾਂ ਤੋਂ ਅਸੀਂ ਸੰਕੋਚ ਕਰਕੇ ਗੁਰਮਤਿ ਦੇ ਰਹਿਣ ਅਨੁਸਾਰ ਆਪਣੇ ਬੱਚਿਆਂ ਦੇ ਵਿਆਹ ਆਨੰਦ ਕਾਰਜ ਕਰਕੇ ਉਹਨਾਂ ਨੂੰ ਸਫਲ ਗ੍ਰਸਤੀ ਜੀਵਨ ਜਿਉਣ ਵਾਸਤੇ ਸਿੱਖਿਆ ਦਿੱਤੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਅੱਜ ਦਾ ਆਨੰਦ ਕਾਰਜ ਹੈ ਭਾਈ ਗੁਰਬੀਰ ਸਿੰਘ ਬੀਬੀ ਸਿਮਰਜੀਤ ਬੀਬੀ ਸਿਮਰਤ ਕੌਰ ਜੀ ਦਾ ਇੱਕ ਸਾਡੇ ਸਮਾਜਵਾਦੀ ਸਿੱਖਿਆ ਦੇ ਕੇ ਇਸੇ ਤਰ੍ਹਾਂ ਹੀ ਸਾਨੂੰ ਗੁਰਮਤ ਅਨਸਾਰ ਆਨੰਦ ਕਾਰਜ ਕਰਨੇ ਚਾਹੀਦੇ ਜਿਵੇਂ ਫालतू ਖਰਚੇ ਐ ਵਿਆਹਾਂ ਦੇ ਵਿੱਚ ਤੁਸੀਂ ਦੇਖਿਆ ਹੀ ਆ ਬਹੁਤ ਨਸ਼ੇ ਚੱਲਦੇ ਆ ਫਿਰ ਉਹਦੇ ਗਾਉਣ ਵਾਲੇ ਵੀ ਇਹੋ ਜਿਹੇ ਸੱਦੇ ਜਾਂਦੇ ਆ ਜਿਹੜੇ ਨਸ਼ਿਆਂ ਦੀ ਸਿੱਖਿਆ ਹੀ ਦਿੰਦੇ ਆ ਸਮਾਜਿਕ ਤਾਂ ਉਹਨਾਂ ਕੀ ਗਾਉਣਾ ਉਹ ਨਸ਼ਿਆਂ ਦੀ ਸਿੱਖਿਆ ਦਿੰਦੇ ਸ਼ਰਾਬ ਪੀਓ ਬੀੜਾ ਖਾਓ ਇਹੋ ਜਿਹਿਆਂ ਪੈੜੀਆਂ ਦਿੱਤੀਆਂ ਕਰੋ ਸਾਨੂੰ ਇਹਨਾਂ ਚੀਜ਼ਾਂ ਦਾ ਸਮਝ ਕਰਕੇ ਗੁਰਮਤ ਅਨੁਸਾਰ ਹੀ ਅਨੰਦ ਕਾਰਜ ਕਰਨੇ ਚਾਹੀਦੇ ਆ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਾਨੂੰ ਸਾਦੇ ਵਿਆਹ ਕਾਰਜ ਜੋ ਮਰਜ਼ਾਦਾ ਦੱਸੀ ਹੈ ਉਹਨਾਂ ਦੇ ਅਨਸਾਰ ਹੀ ਸਾਨੂੰ ਸਾਰੇ ਕਾਰਜ ਚਰਨ ਕਰਨੇ ਚਾਹੀਦੇ ਆ ਦਮਦਮੇ ਟਕਸਾਲ ਦੇ ਮੁਖੀ ਸ਼੍ਰੀ ਮਾਨ ਸੰਤ ਗਿਆਨੀ ਅਰਨਾਭ ਸਿੰਘ ਜੀ ਖਾਲਸਾ ਪਿੰਡਰਾਵਾਲਿਆ ਵੱਲੋਂ ਦਾਸ ਦੋਨਾਂ ਪਰਿਵਾਰਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਕਿਉਂਕਿ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਵਾਲੇ ਅਮਰ ਸ਼ਹੀਦ ਜਦੋਂ ਕਿਸੇ ਨੇ ਜਾ ਕੇ ਬੇਇੰਤਿਕਾਰ ਨਹੀਂ ਮਾਹਪੁਰਖੋ ਸਾਡਾ ਬੱਚੀ ਬੱਚਾ ਜਵਾਨ ਹੋ ਗਿਆ ਤੇ ਮਾਹਪੁਰਖਾ ਕਹਣਾ ਭਾਈ ਸਤਗੁਰੂ ਬਾਦਿਆ ਹਜੂਰੀ ਚ ਲਿਆਓ ਸਵਾ ਕਿਲੋ ਦੀ ਬਣਾਓ ਕੜਾ ਪ੍ਰਸ਼ਾਦ ਦੇਖ ਤੇ ਬਸ ਤਰਪਾਓ ਤੇ ਗੁਰੂ ਸਾਹਿਬ ਦੇ ਹਜ਼ੂਰੀ ਚ ਆਓ ਤੇ ਦਾਤ ਕਰਜ ਹੋ ਜਾਣਗੇ ਇਸ ਤਰ੍ਹਾਂ ਸਾਨੂੰ ਸਾਦੇ ਪਾਣੀ ਚ ਗੁਰਮਤ ਅਨਸਾਰੀ ਅਨੰਦ ਕਰਜ ਕਰਨੇ ਚਾਹੀਦੇ ਆ ਮਹਾਂਪੁਰਖਾਂ ਨੇ 7-7 ਨੰਦ ਕਾਰਜ ਇੱਕ-ਇੱਕ ਦਿਨ ਕੀਤੇ ਸੰਤ ਬਾਬਾ ਜਰਦਾਸ ਸਿੰਘ ਖਾਲਸਾ ਭਿੰਡਰਾ ਵਾਲਿਆ ਨੇ ਕਿਉਂਕਿ ਸਾਡੀ ਮਰਜ਼ਾਦਾ ਵੀ ਇਹੋ ਹੈ ਕਿ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਫਾਲਤੂ ਖਰਚਿਆਂ ਤੋਂ ਕ੍ਰੀਤੀਆਂ ਤੋਂ ਅੱਜ ਹੀ ਕ੍ਰੀਤੀਆਂ ਵੱਲ ਆਪਣੇ ਸਮਾਜ ਨੂੰ ਧੱਕ ਰਿਹਾ ਇੱਕ-ਇੱਕ ਬੱਚੇ ਦੇ 4-4 ਅੱਜ ਤਾਂ ਵਿਆਹ ਕਰਨ ਲੱਗ ਪਏ ਆ ਪਹਿਲੋ ਬੱਚੇ ਵਾਲੇ ਆਉਂਦੇ ਫਿਰ ਬੱਚੀ ਵਾਲੇ ਜਾਂਦੇ ਆ 40-50 ਹੋ ਜਾਂਦੇ 40-50 ਹੋ ਜਾਂਦੇ ਆ ਫਿਰ ਇੱਥੇ ਵਸਨੀ ਫਿਰ ਪੈਲਸਾਂ ਵਿੱਚ ਵੀ ਸਗਲ ਲਾਉਣਾ ਸ਼ੁਰੂ ਕਰ ਦਿੱਤਾ ਪੈਲਸਾਂ ਵਿੱਚ ਸਗਲ ਲੱਗ ਗਿਆ ਫਿਰ ਦੁਬਾਰਾ ਜਦੋਂ ਆਨੰਦ ਕਾਰਜ ਫਿਰ ਸਗਲ ਫਿਰ ਪਾਰਟੀ ਵਿਆਹ ਅੱਜਕੱਲ ਤਾਂ ਉੱਜੜਨ ਵਾਲਾ ਹੀ ਕੰਮ ਕੀਤਾ ਜੇ ਤੁਹਾਡੇ ਨੂੰ ਪਰਮੇਸ਼ਰ ਨੇ ਮਾਇਆ ਦਿੱਤੀ ਆ ਉਸ ਮਾਇਆ ਨੂੰ ਬੱਚੇ-ਬੱਚੇ ਦੇ ਨਾਂ ਤੇ ਬੈਂਕ ਵਿੱਚ ਕਰਾ ਦੇਣੀ ਚਾਹੀਦੀ ਆ ਆਉਣ ਵਾਲੇ ਸਮੇਂ 'ਚ ਉਹਨਾਂ ਬੱਚੀ-ਬੱਚਿਆਂ ਦੀਆਂ ਬੱਚਿਆਂ ਦੇ ਕੰਮ ਆ ਇਸ ਕਰਕੇ ਸਾਨੂੰ ਵੱਧੋ ਖਰਚਿਆਂ ਤੋਂ ਬਚਣਾ ਚਾਹੀਦਾ ਗੁਰਮਤ ਅਨਸਾਰ ਸਾਨੂੰ ਆਨੰਦ ਕਾਰਜ ਕਰਨੇ ਚਾਹੀਦੇ ਆ ਇਹ ਆਨੰਦ ਕਾਰਜ ਸਾਡੇ ਸਾਰਿਆਂ ਬਾਤ ਇੱਕ ਸਿੱਖਿਆ ਦੇ ਕੇ ਕਿਉਂਕਿ ਦਮਦਮੀ ਟਕਸਾਲ ਦੇ ਨਾਲ ਪਰਿਵਾਰ ਜੁੜਿਆ ਹੋਇਆ ਇਸ ਕਰਕੇ ਇਹਨਾਂ ਦੀ ਰੌ ਰਿਤੀ ਜੋ ਹੈ ਗੁਰਮਤ ਅਨਸਾਰ ਇਹਨਾਂ ਆਨੰਦ ਕਾਰਜ ਕੀਤੇ ਆ ਸਿੰਘ ਸਾਹਿਬ ਜੀ ਜਾਨੀ ਜੁਕਤਾਰ ਸਿੰਘ ਜੀ ਬਾਬਾ ਕਾਕਾ ਸਿੰਘ ਜੀ ਮਸਤੂਆ ਨੇ ਮਾਪੁਰਖ ਵੀ ਹੋਰ ਵੀ ਸੰਤਾਂ ਮਹਤਮਾਂ ਨੇ ਹਾਜ਼ਰੀਆਂ ਭਰੀਆਂ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਜਿੰਨੇ ਬਰਾਤ ਆਈ ਸਾਰੇ ਗੁਰਸਿੱਖਾਂ ਦੀ ਬਹੁਤ ਪਿਆਰ ਵਾਲੇ ਸਤਕਾਰ ਵਾਲੇ ਜਿਵੇਂ ਆਪ ਜੀ ਦਮਦਮਾ ਸਾਹ ਤੋਂ ਪੱਤਰਕਾਰ ਪਹੁੰਚੇ ਹੋ ਆਪ ਜੀ ਨੇ ਵੀ ਕਿੰਨਾ ਪਿਆਰ ਸਤਿਕਾਰ ਇਸ ਤਰ੍ਹਾਂ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਕਾਰਜ ਕਰਨੇ ਚਾਹੀਦੇ ਆ ਭੁੱਲਾ ਚੋਕਾ ਦੇ ਕਮਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜੋ ਅੱਜ ਆਨੰਦ ਕਾਰਜ ਹੋਇਆ ਕਾਕਾ ਗੁਰਮੀਤ ਸਿੰਘ ਜੀ ਤੇ ਬੀਬੀ ਹਰਸਿਮਰਤ ਕੌਰ ਦਾ ਮੋਗੇ ਵਿਖੇ ਸੋ ਸਾਧ ਸੰਗਤ ਜੀ ਕਿਤਿਆ ਅਸਕ ਤੇ ਪਾਲ ਹਨ ਇਵੇਂ ਗੈਨੀ ਜਕਤਾਰ ਸਿੰਘ ਜੀ ਤਕਸਰੀ ਦਮਦਮਾ ਸਾਹਿਬ ਇਹ ਉਹਨਾਂ ਨੇ ਬੋਲੇ ਆ ਦੱਸਿਆ ਵੀ ਸਮਾਜ ਦੇ ਵਿੱਚ ਜਿਹੜੀਆਂ ਕ੍ਰੀਤੀਆਂ ਕਿਵੇਂ ਦੂਰ ਹੋ ਸਕਦੀਆਂ ਜਥੇਦਾਰ ਭਾਈ ਸੁਖਦੇਵ ਸਿੰਘ ਜੀ ਦਮਦਮੀ ਟਕਸਾਲ ਸੰਤ ਬਾਬਾ ਹਰਨਾਮ ਸਿੰਘ ਜੀ ਵੱਲੋਂ ਅਚੇਚੇ ਤੌਰ ਤੇ ਸੰਨਦਕਾਰ ਦੇ ਵਿੱਚ ਸ਼ਾਮਲ ਹੋਏ ਨੇ ਉਹਨਾਂ ਨੇ ਦੱਸਿਆ ਵੀ ਸਮਾਜ ਦੇ ਵਿੱਚ ਜੋ ਅੱਜ ਸਮਾਜ ਕਰਾਹੇ ਪਿਆ ਜੋ ਵਿਆਹ ਸ਼ਾਦੀਆਂ ਹੋ ਰਹੀਆਂ ਫ਼ਯੂਲ ਖਰਚੇ ਹੋ ਰਹੇ ਨਾ ਉਹਨਾਂ ਦੇ ਵਿੱਚ ਗੁਰਮਤ ਤੋਂ ਦੂਰ ਹੋ ਕੇ ਜੋ ਸਾਧ ਸੰਗਤ ਜੀ ਇਹ ਸਮਾਜ ਦੇ ਵਿੱਚ ਭਲੂਣਾਤਿਆ ਜਾਂ ਕੋਈ ਵੀ ਇਹ ਇਹ ਜਕਾਰ ਜਿਹੜੇ ਹੋ ਰਹੇ ਨਾ ਉਹਨਾਂ ਤੋਂ ਦੂਰ ਕਿਵੇਂ ਹੋਇਆ ਜਾਊਗਾ ਉਹਨਾਂ ਤੋਂ ਛਤਕਾਰਾ ਕਿਵੇਂ ਪਊਗਾ ਜੇ ਇਹ ਜ ਅਨੰਦ ਕਾਰਜ ਸਮਾਜ ਦੇ ਵਿੱਚ ਇਸ ਤੱਕ ਆ ਮਾਪੁਰਖ ਸਿੰਘ ਸਹਿਬਾਨ ਜਥੇਦਾਰ ਟਕਸਾਲਾਂ ਇਕੱਤਰ ਹੋ ਕੇ ਉਪਰਾਲਾ ਕਰਾਂਗੇ ਆਪਾਂ ਕਾਂ ਸਾਡੇ ਸਮਾਜ ਦਾ ਇੱਕ ਬਹੁਤ ਵੱਡਾ ਆਧਾਰ ਹੋਏਗਾ ਨਖਾਰ ਆਏਗਾ ਅੱਜ ਜੋ ਆਨੰਦ ਕਾਰਜ ਹੋਇਆ ਇੱਕ ਬਹੁਤ ਹੀ ਟਕਸਾਲੀ ਮੈਂ ਕਹੂੰਗਾ ਗੁਰਮਤ ਅੰਸਾਰ ਇਹ ਬੱਚਿਆਂ ਦਾ ਜੋ ਆਨੰਦ ਕਾਰਜ ਹੈ ਜਿਹਦੇ ਵਿੱਚ ਮਹਾਪੁਰਖ ਲਿੰਗ ਸਿੰਘ ਜਥੇਵੰਦਿਆ ਸਾਰੀਆਂ ਸੰਪਰਤਾਂ ਦੇ ਮਹਾਪੁਰਖ ਸਿੰਘ ਸਾਹਿਬਾਂ ਤੱਕ ਸਾਹਿਬ ਤੋਂ ਸ੍ਰੀ ਦਮਦਮਾ ਸਾਹਿਬ ਤੋਂ ਸਿੰਘ ਸਾਹਿਬ ਜਿੱਥੇ ਕਿਹਨਿ ਜਗਤਾਰ ਸਿੰਘ ਜੀ ਆਏ ਉੱਥੇ ਪੰਜ ਪਿਆਰੇ ਔਰ ਰਾਗੀ ਸਿੰਘ ਔਰ ਦਮਦਮਾ ਟਕਸਾਲ ਦੇ ਉੱਤੋਂ ਸੰਤ ਪਾਪਾ ਹਰਨਾਮ ਸਿੰਘ ਜੀ ਸੰਤ ਸਮਾਜ ਦੇ ਜੋ ਪ੍ਰਧਾਨ ਆ ਉਹਨਾਂ ਵੱਲੋਂ ਜਥੇਦਾਰ ਸੁਖਦੇਵ ਸਿੰਘ ਜੀ ਔਰ ਮੈਂ ਆਪਣੀ ਸੰਸਥਾ ਬੂੰਗਾ ਮਸਤੂਣਾ ਦਮਦਮਾ ਸਾਹਿਬ ਸੰਤ ਪਾਪਾ ਬਾਦਰ ਸਿੰਘ ਜੀ ਚਲਾਇਓ ਟਕਸਾਲ ਹੈ ਉਹਦੇ ਵੱਲੋਂ ਆ ਕੇ ਅਸੀਂ ਵੀ ਧੰਤਾ ਦੇ ਜੋਗ ਔਰ ਇਸ ਅਨੰਦਕਾਰ ਦੇ ਵਿੱਚ ਆ ਕੇ ਜੋ ਅਸੀਂ ਦੇਖਿਆ ਉਹ ਬਹੁਤ ਮਨ ਨੂੰ ਖੁਸ਼ੀ ਹੈ ਸਮਾਜ ਅਹਿਜੇ ਕਾਰਜੋਂ ਸਾਡਾ ਸਮਾਜ ਸੁਧਰੇ ਸਾਡਾ ਸਮਾਜ ਚੰਗੇ ਪਾਸੇ ਪਵੇ ਗੁਰਮ ਗੁਰਮਤਾ ਪਾਸੇ ਲੱਗੇ ਔਰ ਕ੍ਰਿਤਿਆਂ ਛੱਡ ਕੇ ਜੋ ਅਸੀਂ ਸਾਦੇ ਪ੍ਰੋਗਰਾਮ ਵਿਆਹ ਸ਼ਾਦੀਆਂ ਕਰਾਂਗੇ ਤਾਂ ਅਸੀਂ ਬਚਾਂਗੇ ਨਹੀਂ ਸਮਾਜ ਜਿਹੜਾ ਉਲਟ ਪਾਸੇ ਜਾ ਰਿਹਾ ਉਹਦੇ ਚ ਉਜਾੜਾ ਹੋ ਰਿਹਾ ਸੋ ਸਾਨੂੰ ਸਿੱਖਿਆ ਲੈਣੀ ਚਾਹੀਦੀ ਇਹਦੇ ਤੋਂ ਮੈਂ ਇਹ ਕਹਿੰਦਾ ਹੋਇਆ ਗੁੰਗਾ ਮਸਤ ਹੋਣਾ ਦਮਦਮਾ ਸਾਹਿਬ ਗੁਰੂ ਕੀ ਕਾਸ਼ੀ ਸਿੰਘ ਸਾਹਿਬ ਜਾਨੀ ਜਤਾਰ ਸਿੰਘ ਜਥੇਦਾਰ ਬਾਬਾ ਸਖਦੇਵ ਸਿੰਘ ਜੀ ਸਾਰੇ ਅਸੀਂ ਵਧਾਈ ਦਿੰਦੇ ਹੋਏ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦੇ ਆ ਕਾਮਨਾ ਕਰਦੇ ਅੱਗੇ ਵਾਸਤੇ ਐਸੇ ਕਾਰਜ ਹੋਣ ਤਾਂ ਸਮਾਜ ਦੇ ਵਿੱਚ ਸੁਧਾਰ ਆਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸੁਭਾਗ ਜੁੜੀ ਦਾ ਆਨੰਦ ਕਾਰਜ ਗੁਰਮਰਿਆਦਾ ਅਨਸਾਰ ਹੋਇਆ ਭਾਈ ਗੁਰਮੀਤ ਸਿੰਘ ਜੀ ਬੀਬੀ ਹਰ ਸਿਮਰਨ ਕੌਰ ਇਹ ਬੀਬੀ ਅਮਰੀਕਾ ਵਿੱਚ ਜੰਮੀ ਪੜੀ ਆ ਸਾਡੀਆਂ ਬੀਬੀਆਂ ਇਦਰੋਂ ਜਦੋਂ ਵਿਦੇਸ਼ਾਂ ਜਾਂਦੀਆਂ ਉਹ ਇਹੋ ਜਿਹਾ ਫਰੀडम ਪਕੜਦੀਆਂ ਕਿ ਸਾਨੂੰ ਇੰਡੀਆ ਵਿੱਚ ਤੇ ਬਹੁਤ ਜ਼ਿਆਦਾ ਔਖਾ ਸੀ ਰਹਿਣਾ ਜਿਉਣਾ ਇਦਾਂ ਸਮਝਦੀਆਂ ਸਾਨੂੰ ਜੌਬ ਕਰਨ ਦੀ ਆਗਿਆ ਨਹੀਂ ਸੀ ਬਾਹਰ ਫੇਰਨ ਤੁਰਨ ਦੀ ਆਗਿਆ ਨਹੀਂ ਸੀ ਮਰਜ਼ੀ ਨਾਲ ਅਸੀਂ ਵਿਚਰਨੇ ਸੀ ਸਕਦੀਆਂ ਤੋ ਜਿਹੜਾ ਫ੍ਰੀਡਮ ਉਥੇ ਵਿਦੇਸ਼ਾਂ ਵਿੱਚ ਮਿਲਦਾ ਚਲੋ ਉਹਦਾ ਠੀਕ ਹੈ ਵਰਤਣਾ ਚਾਹੀਦਾ ਜਦਵੇਂ ਕੰਮ ਕਾਰਜ ਦਾ ਮੌਕਾ ਮਿਲਦਾ ਉਥੇ ਹਰ ਸਾਨੂੰ ਗੱਡੀਆਂ ਮੋਟਰਾਂ ਵਰਤਨਵਾਸ ਛੇਤੀ ਮਿਲ ਜਾਂਦੀਆਂ ਪਰ ਇਹ ਕਦੇ ਹੀ ਸਿੱਖਿਆ ਨਹੀਂ ਮਿਲਦੀ ਅਸੀਂ ਚੀਜ਼ ਤੋਂ ਕਿ ਆਈ ਆਪਣਾ ਧਰਮ ਛੱਡ ਦਈਏ ਅਸੀਂ ਲਿਬਾਸ ਲਾਹ ਦਈਏ ਅੱਧੇ ਅੱਧੇ ਕੱਪੜੇ ਜਿਹੜੇ ਸਰੀਰ ਤੇ ਪਾ ਕੇ ਦੱਸਿਆ ਕਿ ਸਾਡਾ ਇਹ ਫ੍ਰੀਡਮ ਆ ਇਹ ਵੀ ਸਾਡੀ ਧੀ ਦੇਖ ਲਓ ਉਧਰ ਜੰਮੀ ਪੜੀ ਆ ਤੇ ਉਧਰ ਦੀ ਪੜ੍ਹੀ ਆ ਵੱਡੀ ਡਾਕਟਰ ਆ ਸਾਰਾ ਕੋਈ ਮਹਾਰਾਜ ਨੇ ਬਖਸ਼ਿਆ ਤੇ ਲੱਖਾਂ ਡਾਲਰਾਂ ਚ ਤਰਖਾ ਲੈਂਦੀ ਆ ਸਾਲ ਦੇ ਤੇ ਫਿਰ ਵੀ ਉਹਨਾਂ ਨੇ ਸਿੱਖੀ ਰੱਖੀ ਆ ਸਿੱਖੀ ਵਿੱਚ ਪਰਪੱਕ ਨੇ ਤੇ ਇੱਕ ਗੁਰਸਿੱਖ ਨਾਲ ਵਿਆਹ ਕਰਾਇਆ ਇਹ ਬਹੁਤ ਵੱਡੀ ਚੀਜ਼ ਆ ਸਭ ਬੀਬੀਆਂ ਨੂੰ ਇਸ ਤੋਂ ਸਿੱਖਿਆ ਲੈਣੀ ਚਾਹੀਦੀ ਆ ਜੇ ਮਹਾਰਾਜ ਵਿਦਿਆਦੇਵੇ ਵਿਦੇਸ਼ਾਂ ਚ ਭੇਜ ਦੇਵੇ ਤੇ ਫਿਰ ਵੀ ਮਰਿਆਦਾ ਨਹੀਂ ਛੱਡੀ ਦੀ ਮਰਿਆਦਾ ਵਿੱਚ ਰਹੀਦਾ ਇਸ ਤਰੀਕ ਤੋਂ ਇਹ ਸਿੱਖਿਆ ਮਿਲਦੀ ਆ वाहिगुरु जी का ख़ालसा वाहिगुरु